ਬਾਕੀ ਜਿਹੜੇ ਸਿੰਘ ਜਾਣਕਾਰ ਬਣ ਜਾਂਦੇ ਆ, ਜਿਨ੍ਹਾਂ ਨੂੰ ਬਾਣੀ ਦਾ ਪਤਾ ਲੱਗ ਜਾਂਦਾ ਨਾ, ਕਈ ਵਾਰੀ ਇੱਕ ਬੜੀ ਵੱਡੀ ਪ੍ਰੋਬਲਮ ਹੈ, ਉਹ ਇਹ ਹੈ ਕਿ ਕਈ ਬੰਦੇ ਜਾਣਕਾਰ ਹੋ ਜਾਂਦੇ ਨੇ ਨਾ, ਜਦੋਂ ਥੋੜਾ ਜਿਹਾ ਦੋ ਦੋ ਜਣਿਆਂ ਨੂੰ ਪਤਾ ਲੱਗ ਗਿਆ, ਮੰਨ ਲਓ ਦੀਵਾਨਾਂ 'ਚ ਸੁਣਦੇ ਰਹੇ, ਇੱਥੇ ਆ ਕੇ ਜਦੋਂ ਬਾਣੀ ਨੂੰ ਸੁਣਦੇ ਐ ਤੇ ਹਰ ਵਹਿਮ ਭਰਮ ਨਿਕਲ ਜਾਂਦਾ ਹੈ ਅੰਦਰੋਂ। ਜਿਵੇਂ ਦਾਜ ਦਹੇਜ ਨਹੀਂ ਲੈਣਾ, ਮਰਿਆਂ ਤੋਂ ਬਾਅਦ ਕੋਈ ਬਹੁਤੇ ਫੁੱਲ ਨਹੀਂ, ਬਾਣੀ 'ਚ ਲਿਖਿਆ ਫੁੱਲ ਪਾਉਣੇ ਨਹੀਂ, ਹਰ ਚੀਜ਼ ਦਾ ਪਤਾ ਲੱਗ ਗਿਆ ਵੀ ਜੋਤਾਂ ਨਹੀਂ ਜਗਾਉਣੀਆਂ, ਸਾਰੀਆਂ ਗੱਲਾਂ ਦੀ ਸਮਝ ਆ ਜਾਂਦੀ ਹੈ। ਨਾਰੀਅਲ ਨਹੀਂ ਸੁੱਟਣੇ, ਜੰਤਰ ਮੰਤਰ ਕੋਈ ਨਹੀਂ ਹੁੰਦਾ, ਨਜ਼ਰਾਂ ਕੋਈ ਨਹੀਂ ਹੁੰਦੀਆਂ, ਭੂਤ ਪ੍ਰੇਤ ਕੋਈ ਨਹੀਂ ਹੁੰਦਾ। ਬਾਣੀ ਨੇ ਅੱਖਾਂ ਖੋਲ ਦੇਣੀਆਂ, ਕਿਉਂਕਿ ਇੱਕ ਇੱਕ ਨੁਕਤੇ ਨੂੰ ਬਾਣੀ ਵਿੱਚ ਸੁਣਦੇ ਆ, ਸਮਝੀ ਜਾਂਦੇ ਆ ਨਾਲ ਦੀ ਨਾਲ ਵੀ ਯਾਰ ਬਾਣੀ ਵਿੱਚ ਤੇ ਆ ਵੀ ਲਿਖਿਆ, ਲੈ ਆਪਾਂ ਨੂੰ ਪਤਾ ਹੀ ਨਹੀਂ ਸੀ, ਐਵੇਂ ਡਰੀ ਜਾਂਦੇ ਸੀ। ਬਾਣੀ 'ਚ ਤੇ ਆ ਵੀ ਲਿਖਿਆ, ਆਪਾਂ ਐਵੇਂ ਹੀ ਡਰੀ ਜਾਂਦੇ ਸੀ। ਬੜੀਆਂ ਗੱਲਾਂ ਦਾ ਜੀ ਪਤਾ ਲੱਗ ਜਾਂਦਾ, ਸਮਝ ਆ ਜਾਂਦੀ ਹੈ। ਉਦੋਂ ਬਾਅਦ ਸਾਡੇ ਕੀ ਹੁੰਦੇ ਨੇ, ਕਈ ਬੰਦੇ ਨਾ ਕਾਹਲੇ ਪੈ ਜਾਂਦੇ ਆ ਵੀ ਯਾਰ ਮੈਨੂੰ ਪਤਾ ਲੱਗ ਗਿਆ, ਸਾਰਿਆਂ ਨੂੰ ਕਿਉਂ ਨਹੀਂ ਲੱਗਦਾ, ਆਹ ਕਿਉਂ ਇਦਾਂ ਕਰਦੇ ਨੇ, ਆਹ ਕਿਉਂ ਇਦਾਂ ਕਰਦੇ ਨੇ, ਆਹ ਕਿਉਂ ਇਦਾਂ ਕਰਦੇ ਨੇ। ਹਰ ਬੰਦੇ ਦੀ ਸੋਚ ਵੱਖਰੀ ਵੱਖਰੀ ਹੈ। ਜਿਹੜਾ ਬੰਦਾ ਗੁਰਬਾਣੀ ਨੂੰ ਸਮਝਦਾ ਹੈ, ਉਹ ਸਬਰ ਬਹੁਤ ਵੱਡਾ ਚਾਹੀਦਾ ਉਹਦੇ ਵਿੱਚ, ਸਬਰ ਬਹੁਤ ਵੱਡਾ ਚਾਹੀਦਾ। ਜੇ ਇੱਕੋ ਗੱਲ ਵੱਲ ਧਿਆਨ ਦਿਓ, ਇਹ ਨਹੀਂ ਵੀ ਦੋ ਜਣਿਆਂ ਨੂੰ ਲੱਗ ਗਿਆ ਪਤਾ ਤੇ ਜਾ ਕੇ ਕਮੇਟੀ ਦੇ ਗਲ ਪੈ ਜਾਣ ਵੀ ਇੱਥੇ ਤੇ ਮਰਿਆਦਾ ਐ ਆ, ਤੁਸੀਂ ਐ ਕਰੀ ਜਾਂਦੇ ਹੋ, ਜਾ ਕੇ ਪਿੰਡ 'ਚ ਲੜਾਈ ਪਾ ਲੈਣ। ਇੱਕੋ ਕੰਮ ਕਰਿਆ ਕਰੋ ਵੀ ਦੋ ਜਣਿਆਂ ਭਰਾਵਾਂ ਨੂੰ ਗੁਰਮਤ ਦਾ ਪਤਾ ਹੈ, ਉਹ ਦੋਵੇਂ ਵੀਰ ਵਧੀਆ ਜੀਵਨ ਬਣਾਉਣ ਤੇ ਇੱਕੋ ਹੀ ਟਾਰਗੇਟ ਰੱਖਣ ਵੀ ਆਪਣੇ ਵਰਗੇ ਦੋ ਹੋਰ ਕਰ ਲਈਏ। ਹੌਲੀ ਹੌਲੀ ਚਾਰ ਹੋ ਜਾਓ, ਚਾਰ ਹੋ ਜਾਓਗੇ, ਫਿਰ ਇਹ ਕੋਸ਼ਿਸ਼ ਕਰੋ ਵੀ ਅੱਠ ਬਣੀਏ। ਜਿੱਦਣ ਅੱਠ ਵੀਰ ਗੁਰਸਿੱਖ ਬਣੋਗੇ, ਫਿਰ ਸੋਲਾਂ ਬਣੋ, ਫਿਰ ਸੋਲਾਂ ਬਣ ਗਏ, ਫਿਰ ਕੋਈ ਕਥਾਵਾਚਕ ਮਾੜਾ ਮੋਟਾ ਕੋਈ ਕਿਤੇ ਨਾ ਕਿਤੇ ਕੋਈ ਪ੍ਰਬੰਧ ਮਾੜਾ ਮੋਟਾ ਜਿਹਾ ਕਰੋ ਵੀ ਕਰ ਲਈਏ। ਹੌਲੀ ਹੌਲੀ ਬੱਤੀ ਬਣ ਗਏ, ਚੌਂਹਠ ਬਣ ਗਏ। ਜਦੋਂ ਤੁਸੀਂ ਇਦਾਂ ਕਰਦਿਆਂ ਕਰਦਿਆਂ ਸੌ ਗੁਰਸਿੱਖ ਨੌਜਵਾਨ ਬਣ ਗਿਆ, ਫਿਰ ਜਾ ਕੇ ਕਮੇਟੀ ਨਾਲ ਗੱਲ ਕਰਿਓ ਵੀ ਮਰਿਆਦਾ ਐਂ ਕਹਿੰਦੀ ਐ, ਤੁਸੀਂ ਆਹ ਕਰਦੇ ਹੋ, ਆਖੋ ਸਤਨਾਮ ਜਿੱਦਣ ਅਸੀਂ ਪਹਿਲਾਂ ਹੀ ਏਦਾਂ ਜਾ ਕੇ ਸ਼ੁਰੂ, ਉਦੋਂ ਸੁਣਨਗੇ ਵੀ ਵੀ ਸੌ ਬੰਦਾ ਹੈ, ਇਹਦੇ ਮਾਂ ਵੀ, ਇਹਦੇ ਪਿਓ ਵੀ, ਸਾਰਾ ਪਿੰਡ, ਸੌ ਬੱਚਾ।
ਵਾਹਿਗੁਰੂ।
ਕਈ ਵਾਰੀ ਅਸੀਂ ਬਹੁਤ ਕਾਹਲੇ, ਥੋੜਾ ਜਿਹਾ ਪਤਾ ਲੱਗ ਗਿਆ, ਨਾਲ ਦੀ ਨਾਲ ਕਲੇਸ਼ ਸ਼ੁਰੂ ਕਰ ਲੈਣੇ ਵੀ ਇਦਾਂ ਹੈ, ਆਹ ਤੇ ਇਦਾਂ ਹੈ, ਆਹ ਇਦਾਂ ਲਿਖਿਆ, ਇੱਥੇ ਆਹ ਲਿਖਿਆ। ਇਹ ਖਿਆਲ ਰੱਖੋ, ਕਿਰਪਾ ਕਰਕੇ ਜਿੰਨੀ ਗੱਲ ਸਮਝ ਜਾਵੇ ਉਹਨੂੰ ਆਪਣੇ ਜੀਵਨ ਵਿੱਚ ਲਾਗੂ ਕਰਕੇ ਬਸ ਚੱਲਣਾ ਸ਼ੁਰੂ ਕਰ ਦਿਓ, ਅੱਗੇ ਸਟਾਰਟ ਕਰੋ ਆਪ। ਫਿਰ ਆਪਣੇ ਆਪ ਇੱਕ ਦੋ ਚਾਰ ਜੁੜਦੇ ਜਾਣਗੇ, ਜੁੜਦੇ ਜਾਣਗੇ, ਫਿਰ ਅੱਗੇ ਗੱਲ ਕਰੀਏ। ਬਾਕੀ ਜਿੰਨੇ ਸਮਝਦੇ ਨੇ ਸਮਝਾਓ, ਤੇ ਜਿਹੜੇ ਨਹੀਂ ਸਮਝਦੇ ਬਸ ਫਿਰ ਇੱਕ ਪਾਸੇ ਲਕੀਰ ਖਿੱਚੀ ਰੱਖੋ ਵੀ ਠੀਕ ਹੈ ਭਾਈ ਨਹੀਂ ਸਮਝਣਾ, ਮਾਫ ਕਰਨਾ। ਪਿਰਥੀ ਚੰਦ ਨੂੰ ਦੱਸਿਓ ਜਰਾ, ਸੋਚ ਕੇ ਵੇਖਿਓ। ਪਿਰਥੀ ਚੰਦ ਨੂੰ ਗੁਰੂ ਰਾਮਦਾਸ ਜੀ ਦਾ ਪੁੱਤ ਸੀ, ਗੁਰੂ ਅਰਜਨ ਦੇਵ ਜੀ ਦਾ ਭਰਾ ਸੀ। ਪਿਰਥੀ ਚੰਦ ਨੂੰ ਸਮਝਾਉਣ ਵਾਸਤੇ ਗੁਰੂ ਰਾਮਦਾਸ ਜੀ ਨੇ ਕੀ ਜ਼ੋਰ ਲਾਇਆ ਨਹੀਂ ਹੋਣਾ?
ਕਿ ਕੋਸ਼ਿਸ਼ ਕੀਤੀ ਨਹੀਂ ਹੋਣੀ, ਕੀਤੀ ਹੋਣੀ ਹੈ, ਨਹੀਂ ਸਮਝਿਆ, ਬਸ ਫਿਰ ਇੱਕ ਪਾਸੇ ਹੋ ਗਿਆ। ਆਖੋ ਸਤਨਾਮ ਸਮਝਾਇਆ ਵੀ ਉਹਨੂੰ ਜਾ ਸਕਦਾ ਜਿਹੜਾ ਸਮਝਣਾ ਚਾਹੁੰਦਾ ਹੈ।
ਸ੍ਰੀ ਵਾਹਿਗੁਰੂ।
ਆਰਮੀ ਵੀ ਉਹਨੂੰ ਹੀ ਟ੍ਰੇਨਿੰਗ ਕਰਾ ਸਕਦੀ ਹੈ ਜਿਹੜਾ ਥੋੜਾ ਜਿਹਾ ਘਰੋਂ ਵੀ ਫੌਜੀ ਹੋਵੇ, ਤਾਂ ਹੀ ਫੌਜੀ ਬਣੂ। ਕਈ ਬੰਦੇ ਇਦਾਂ ਦੇ ਦੁਨੀਆ ਵਿੱਚ ਹੈ ਆ ਜਿਨ੍ਹਾਂ ਨੇ ਨਹੀਂ ਆਪਣੇ ਆਪ ਨੂੰ ਬਦਲਣਾ, ਅਸੀਂ ਉਹਨਾਂ ਨੂੰ ਬਦਲ ਕੇ ਲੈਣਾ ਵੀ ਕੀ ਹੈ। ਪਾਸੇ ਸ਼੍ਰੀ ਚੰਦ ਗੁਰੂ ਨਾਨਕ ਦਾ ਪੁੱਤ ਸੀ, ਨਹੀਂ ਬਦਲਿਆ। ਕਹਿੰਦੇ ਮਹਾਰਾਜ ਕਹਿੰਦੇ ਕੋਈ ਨਹੀਂ, ਫਿਰ ਤੂੰ ਨਹੀਂ ਮੇਰਾ ਪੁੱਤ ਤੇ ਨਾ ਸਹੀ, ਨਹੀਂ ਮੇਰੀ ਗੱਲ ਸੁਣਨੀ ਨਾ ਸਹੀ, ਮੇਰਾ ਤੇ ਪੁੱਤ ਲਹਿਣਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮੇਰਾ ਤੇ ਲਹਿਣਾ ਪੁੱਤ, ਛੱਡ ਪਰੇ ਤੂੰ, ਤੇਰੇ ਤੋਂ ਕੀ ਲੈਣਾ, ਹੁਣ ਨਹੀਂ ਮੰਨਦਾ ਸੀ, ਛੱਡੋ। ਫਿਰ ਉੱਥੇ ਮੱਥਾ ਮਾਰਨ ਦਾ ਕੀ ਫਾਇਦਾ ਹੈ? ਜਿੰਨਾ ਜ਼ੋਰ ਸ਼੍ਰੀ ਚੰਦ ਤੇ ਲਾਉਂਦੇ ਓਨਾ ਲਹਿਣੇ ਤੇ ਲਾਤਾ ਬਸ। ਹੁਣ ਤੁਸੀਂ ਵੇਖ ਲਓ ਵੀ ਲਹਿਣੇ ਕਿਹੜੇ ਨੇ ਤੁਹਾਡੇ ਪਿੰਡਾਂ 'ਚ, ਕਿਹੜੇ ਨੇ ਉਦਾਂ ਦੀ ਬਿਰਤੀ ਵਾਲੇ, ਉਹਨਾਂ ਤੇ ਜ਼ੋਰ ਲਾਓ, ਗੱਲ ਹੀ ਉਹਨਾਂ ਨਾਲ ਕਰੋ। ਜੇ ਦੂਜਾ ਨਹੀਂ ਸਮਝਣਾ ਚਾਹੁੰਦਾ, ਰਹਿਣ ਦੇ ਭਾਈ ਤੂੰ, ਬਸ ਸਹੀ ਸਿੱਖ ਬਣ ਕੇ ਅੱਗੇ ਫਿਰ ਇਹਨੂੰ ਏਦਾਂ ਅੱਗੇ ਤੋਂ ਅੱਗੇ ਵੰਡੋ। ਕੋਸ਼ਿਸ਼ ਕਰੋ ਜਿੰਨੀ ਕੁ ਆਪਾਂ ਕਰ ਸਕਦੇ ਹਾਂ, ਕੋਸ਼ਿਸ਼ ਕਰੋ। ਵਹਿਮ ਭਰਮ ਆਪਣੇ ਮਨਾਂ ਵਿੱਚੋਂ ਕੱਢੋ। ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਹੋ ਕੇ ਸੋਹਣੇ ਫੈਸਲੇ ਲਓ। ਅੱਜ ਆ ਪਾਤੜਾਂ ਵਾਲੇ ਪਾਸੇ ਫੈਸਲਾ ਚਾਲੀ ਪਿੰਡਾਂ ਨੇ ਲੈਣਾ ਸੀ। ਗੱਲ ਅੱਜ ਮੀਟਿੰਗ ਚੱਲਦੀ ਸੀ ਉਹਨਾਂ ਦੀ ਵੀ ਦਾਜ ਦਹੇਜ ਨਹੀਂ ਲੈਣਾ, ਤੀਹ ਬੰਦਿਆਂ ਤੋਂ ਵੱਧ ਬਰਾਤ ਨਾ ਜਾਏਗੀ ਨਾ ਆਏਗੀ, ਮਰਿਆਂ ਉੱਤੇ ਕੋਈ ਜਲੇਬੀਆਂ ਪਰੌਂਠ ਵਾਹਿਗੁਰੂ ਆ ਗੁਲਾਬ ਜਾਮਣ ਰਸਗੁੱਲੇ ਨਹੀਂ ਬੰਨਣਗੇ, ਕੋਈ ਮੋੜਵੀਆਂ ਬਰਾਤ ਮਕਾਨਾਂ ਨਹੀਂ ਜਾਣਗੀਆਂ, ਮੋੜਵੀਆਂ ਮਕਾਨਾਂ ਨਹੀਂ ਜਾਂਦੀਆਂ, ਕਈ ਕੁਛ ਕਰਦੇ ਨੇ, ਇਹ ਸਭ ਬੰਦ। ਸਾਰਿਆਂ ਪਿੰਡਾਂ ਨੇ ਫੈਸਲਾ, ਚਾਲੀ ਪਿੰਡਾਂ ਨੇ, ਕੋਈ ਆਰਕੈਸਟਰਾ ਨਹੀਂ ਲੱਗੇਗੀ, ਕੋਈ ਗਾਉਣ ਵਾਲਾ ਨਹੀਂ ਸੱਦਿਆ ਜਾਏਗਾ, ਹਰ ਵਿਆਹ ਦੇ ਉੱਤੇ ਦੁੱਖ ਸੁੱਖ ਉੱਤੇ ਛੋਟਾ ਜਿਹਾ ਸਮਾਗਮ ਕੀਤਾ ਜਾਏਗਾ, ਬਾਣੀ ਤੋਂ ਬਿਨਾਂ ਕੋਈ ਗੱਲ। ਚਾਲੀ ਪਿੰਡ ਜੇ ਮੰਨ ਲਓ, ਸੋਚ ਕੇ ਵੇਖੋ। ਹੁਣ ਉਹ ਤੇ ਬੜੇ ਔਖੇ ਹੋਣਗੇ ਜਿਨ੍ਹਾਂ ਦਾ ਮੁੰਡਾ ਜਵਾਨ ਹੈ, ਅਗਲਾ ਕਹਿੰਦਾ ਮੇਰੇ ਤੇ ਦਾਜ ਆਉਣਾ ਸੀ। ਪਰ ਕਿੰਨੀਆਂ ਧੀਆਂ ਵਾਲਿਆਂ ਨੂੰ ਜੇ ਅੱਜ ਇਦਾਂ ਦਾ ਫੈਸਲਾ ਲਊ, ਕੱਲ ਨੂੰ ਪੋਤੀ ਦਾ ਵੀ ਵਿਆਹ ਕਰਨਾ ਹੈ। ਜੇ ਅੱਜ ਚੱਲ ਪੁੱਤ ਹੈ, ਕੱਲ ਨੂੰ ਪੋਤੀ ਹੋਣੀ ਹੈ। ਐਦਾਂ ਦੇ ਫੈਸਲੇ ਸੋਚ ਕੇ ਵੇਖੋ, ਜੇ ਸਾਡੇ ਪਿੰਡ ਵਿੱਚ ਇਹ ਹੋਵੇ ਵੀ ਮੋੜਵੀਆਂ ਬਰਾਤ ਮਕਾਨਾਂ ਨਹੀਂ ਜਾਣੀਆਂ, ਆ ਫਾਲਤੂ ਦੇ ਸਗਨ ਸਭ ਬੰਦ ਨੇ, ਇੱਥੋਂ ਤੱਕ ਵੀ ਸੀ ਵੀ ਰੀਵਨ ਕਟਾਈ ਵੀ ਬੰਦ, ਆ ਵੀ ਬੰਦ ਕਰ ਦਿਓ, ਕੁਛ ਨਹੀਂ ਕਰਨਾ। ਚਾਲੀ ਪਿੰਡ ਫੈਸਲਾ ਕਰੋ। ਤੇ ਐਦਾਂ ਦੇ ਫੈਸਲੇ ਜੇ ਸ਼ੁਰੂ ਕਰਾਂਗੇ ਤੇ ਹੌਲੀ ਹੌਲੀ ਏਦਾਂ ਹੀ ਏਦਾਂ ਹੀ ਸਮਾਜ ਬਦਲਦਾ।